ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਸਾਡੇ ਚੈਨਲ ਤੇ ਨਵੇਂ ਨੇ ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਸਾਡੀ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਜਿਵੇਂ ਕਿ ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਸਾਡਾ ਬੁਟੀਕ ਦਾ ਤੇ ਕੱਪੜੇ ਦਾ ਕੰਮ ਹੈ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਵਰਕ 'ਚ ਸੂਟ ਤਿਆਰ ਕਰਵਾ ਸਕਦੇ ਹੋ, ਜਿਵੇਂ ਕਿ ਆਰੀ work, zari work, hand work, thread work, painting, hand painting, ਕਿਸੇ ਵੀ ਤਰ੍ਹਾਂ ਹੈਵੀ ਤੋਂ ਹੈਵੀ ਡਿਜ਼ਾਈਨ ਵੀ ਤੁਸੀਂ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ। ਹਾਂਜੀ, ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕੁਝ ਮੋਟੇ ਸੂਟ, ਜਿਵੇਂ ਅਲਪਾਈਨ ਬੇਸ 'ਤੇ ਹੈਗਾ, ਕੁਛ ਕੁਛ ਸਟੋਲ ਸੂਟ ਹੈ ਅਤੇ ਕੁਛ ਸ਼ਾਲ ਸੂਟ ਹੈ ਅਤੇ ਥੋੜ੍ਹੇ ਜਿਹੇ ਪਲੇਨ ਸੂਟ ਜਿਵੇਂ ਖਾਦੀ ਸਿਲਕ 'ਚ ਆ ਜਾਂਦੇ, ਉਹ ਵੀ ਆਪਣੇ ਕੋਲ ਦਸ ਕਲਰ ਪਏ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਅਤੇ ਇਹ ਜਿਹੜੇ ਮੋਟੇ ਸੂਟ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅਲਪਾਈਨ ਦੇ, ਉਹ ਆਪਣੇ ਕੋਲ ਜਿਹੜੇ ਸਿੰਗਲ ਸਿੰਗਲ ਪੀਸ ਰਹਿ ਜਾਂਦੇ ਆ ਉਹ ਵਾਲੇ ਆ। ਇਹ ਸੈੱਟ ਸੈੱਟ ਆਉਂਦੇ ਸਾਡੇ ਕੋਲ, ਜਿਵੇਂ ਸੂਟ ਸੇਲ ਹੋ ਜਾਂਦੇ ਆ, ਇੱਕ ਇੱਕ ਪੀਸ ਰਹਿ ਗਿਆ, ਉਹ ਤੁਹਾਡੇ ਲਈ ਲੈ ਕੇ ਆਏ ਆ ਅਤੇ ਇਹ ਤੁਹਾਨੂੰ ਬਹੁਤ ਪੜਤੇ 'ਚ ਪੈਣਗੇ। ਅਤੇ ਆਜੋ ਹੁਣ ਤੁਹਾਨੂੰ ਦਿਖਾਉਣੇ ਆਪਣੇ ਸੂਟ। ਜੀ, ਇਹ ਆਪਣਾ ਪਹਿਲਾ ਸੂਟ ਹੈ, ਦੇਖੋ ਇਹ ਅਲਪਾਈਨ 'ਤੇ ਹੈ। ਹਾਂਜੀ, ਕੱਪੜਾ ਬੁਰ ਦੀ ਫੁੱਲ ਗਾਰੰਟੀ ਹੈ, ਕੱਪੜਾ ਵਧੀਆ, ਪ੍ਰਿੰਟ ਦੇਖੋ ਤੁਸੀਂ, ਇਹ ਪਰਪਲ ਸ਼ੇਡ ਹੈਗਾ। ਹਾਂਜੀ, ਬੁਰ ਦੀ ਫੁੱਲ ਗਾਰੰਟੀ ਹੈ। ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਲਓ। ਦੇਖੋ ਸਰਦੀ ਦਾ ਮੌਸਮ ਚੱਲੀ ਜਾਂਦਾ ਹੁਣ, ਹੈ ਨਾ, ਠੰਡ ਪੂਰੇ ਜ਼ੋਰਾਂ 'ਤੇ ਹੈ। ਕਈ ਭੈਣਾਂ ਕਹਿ ਦਿੰਦੀਆਂ ਹੈਗੀਆਂ ਵੀ ਸਾਨੂੰ ਅਗਲੀ, ਸਾਡੇ ਕੋਲੇ ਪਤਾ ਕੀ ਹੈ, ਕਈ ਕਸਟਮਰ ਆਉਂਦੇ ਹੈਗੇ ਆ, ਕਹਿ ਦਿੰਦੇ ਹੈਗੇ ਵੀ ਸਾਡਾ ਸੂਟ ਜਲਦੀ ਬਣਾ ਕੇ ਦਿਓ, ਜਲਦੀ ਬਣਾ ਕੇ ਦਿਓ। ਉਹ ਜੋ ਕਈ ਵਾਰ ਕਹਿ ਦਿੰਦੇ ਆ ਦਸ ਦਿਨਾਂ ਦਾ, ਪੰਦਰਾਂ ਦਿਨਾਂ ਦਾ ਟਾਈਮ ਲੈਂਦੇ ਹਾਂ ਅਸੀਂ, ਤਾਂ ਅਗਲਾ ਕਹਿ ਦਿੰਦਾ ਹੈਗਾ ਵੀ ਨਹੀਂ, ਉਦੋਂ ਤਾਂ ਸਰਦੀ ਲੰਘ ਜੂ। ਲਓ ਜੀ, ਹੁਣ ਇਹ ਵਾਲੇ ਸੂਟ ਤੁਸੀਂ ਹੁਣ ਲਓ ਅਤੇ ਅਗਲੀ ਸਰਦੀ ਵੇਲੇ ਵੀ ਤੁਹਾਡੇ ਚੜ੍ਹਦੀ ਸਰਦੀ 'ਚ ਵਧੀਆ ਪੈਣਗੇ ਅਤੇ ਹੁਣ ਵੀ ਤੁਸੀਂ ਡੇਢ ਮਹੀਨਾ ਪਾ ਕੇ ਵਧੀਆ ਹੰਢਾਓਗੇ ਅਤੇ ਅਗਲੀ ਸਰਦੀ 'ਚ, ਚੜ੍ਹਦੀ ਸਰਦੀ ਵੇਲੇ ਤੁਹਾਡੇ ਕੋਲ ਮੋਟੇ ਸੂਟ ਵਧੀਆ ਹੋਣਗੇ ਪਾਉਣ ਨੂੰ। ਹਾਂਜੀ, ਇਹ ਪਹਿਲਾ ਸੂਟ। ਹੁਣ ਆਪਣਾ ਅਗਲਾ ਸੂਟ ਹੈ। ਹਾਂਜੀ, ਇਹ ਆਪਣਾ ਅਗਲਾ ਸੂਟ ਹੈ, ਦੇਖੋ ਇਹ ਵੀ ਅਲਪਾਈਨ 'ਤੇ ਹੈ, ਬੁਰ ਦੀ ਫੁੱਲ ਗਰੰਟੀ ਹੈ ਜੀ। ਰੰਗ ਇਹਦਾ ਇਹ ਮਹਿਰੂਨ ਕਲਰ ਹੈ, ਡਾਰਕ ਮਹਿਰੂਨ ਕਲਰ ਹੈ। ਦੇਖੋ ਤੁਸੀਂ, ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਲਓ। ਹਾਂਜੀ, ਇਹ ਮਹਿਰੂਨ ਕਲਰ ਹੈ, ਦੇਖੋ ਜੀ, ਆਹ ਵੀ ਅਲਪਾਈਨ 'ਤੇ ਹੈ ਇਹ ਵਾਲਾ ਕਲਰ। ਇਹ ਡਾਰਕ ਬੋਟਲ ਗ੍ਰੀਨ 'ਚ ਪੈ ਜਾਂਦਾ ਜੀ, ਇਹ ਥੋੜ੍ਹਾ ਬਲੈਕ ਜੀ 'ਚ ਧਾਤ ਪੈਂਦੀ ਹੈ ਇਹਦੀ, ਰੈੱਡ ਕਲਰ ਦੇ ਫਲਾਵਰ ਵਿੱਚ ਦੇਖੋ। ਇਹ ਵੀ ਅਲਪਾਈਨ 'ਤੇ ਹੈ। ਇਹ ਸਿੰਗਲ ਸਿੰਗਲ ਪੀਸ ਹੀ ਮਿਲਣਗੇ ਜੀ, ਜੇ ਕੋਈ ਕਹੂਗਾ ਵੀ ਦੋ ਲੈਣੇ ਇੱਕੋ ਜਿਹੇ, ਦੋ ਨਹੀਂ ਮਿਲਣੇ, ਸਿੰਗਲ ਸਿੰਗਲ ਪੀਸ ਰਹਿ ਗਏ ਸਾਡੇ ਕੋਲ। ਹਾਂਜੀ, ਦੇਖੋ ਹਾਂਜੀ, ਅਗਲਾ ਸੂਟ ਹੈ ਇਹ ਵਾਲਾ। ਇਹ ਬਲੈਕ ਇਹਦੀ ਭੋਏ ਹੈਗੀ ਜੀ, ਬਲੈਕ ਭੋਏ ਹੈ। ਦੇਖੋ, ਵਿੱਚ ਜਾਮਣੀ ਜਿਹੇ ਰੰਗ ਦੇ ਛੋਟੀ ਛੋਟੀ ਬੂਟੀ ਹੈ। ਕਈ ਭੈਣਾਂ ਛੋਟੇ ਪ੍ਰਿੰਟ ਪਸੰਦ ਕਰਦੀਆਂ, ਉਹਨਾਂ ਲਈ ਇਹ ਵਾਲਾ ਸੂਟ ਪੂਰਾ ਪਰਫੈਕਟ ਹੈਗਾ, ਦੇਖੋ। ਇਹ ਵਾਲਾ ਆਪਣਾ ਅਗਲਾ ਸੂਟ, ਇਹ ਵੀ ਛੋਟੇ ਪ੍ਰਿੰਟ 'ਚ ਹੀ ਹੈ। ਇਹ ਨੇਵੀ ਬਲੂ ਕਲਰ ਹੈ, ਵਿੱਚ ਯੈਲੋ ਤੇ ਰੈੱਡ ਕਲਰ ਦੀ ਬੂਟੀ ਆ ਜਾਂਦੀ, ਦੇਖੋ। ਹਾਂਜੀ, ਇੱਕ ਗੱਲ ਹੋਰ, ਪਲੀਜ਼ ਤੁਸੀਂ ਨਾ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਜਲਦੀ ਮੈਸੇਜ 'ਤੇ ਜਲਦੀ ਦੱਸ ਦਿਆ ਕਰੋ, ਕਿਉਂਕਿ ਇੱਕ ਸਾਡੇ ਨਾਲ ਵਾਲੇ ਪਿੰਡੋਂ ਕੋਈ ਕੱਲ੍ਹ ਲੇਡੀਜ਼ ਆਏ, ਉਹਨਾਂ ਨੇ ਸਾਡੀ ਪਹਿਲਾਂ ਵੀਡੀਓ ਦੇਖੀ ਸੀਗੀ, ਉਹ ਉਹੀ ਸੂਟ ਦਾ ਸਕਰੀਨਸ਼ਾਟ ਲਈ ਫਿਰਦੇ ਸੀ। ਉਹ ਸੂਟ ਸਾਡੇ ਕੋਲੇ ਸੇਲ ਹੋ ਗਿਆ ਸੀਗਾ ਅਤੇ ਉਹ ਲੈ ਤਾਂ ਹੋਰ ਵੀ ਗਏ, ਪਰ ਉਹ ਕਹਿੰਦੇ ਮੈਂ ਸਕਰੀਨਸ਼ਾਟ ਲੈ ਕੇ ਰੱਖ ਲਿਆ, ਕਹਿੰਦੇ ਅਸੀਂ ਡਬਲ ਹੀ ਜਾਣਾ ਸੀਗਾ, ਅਸੀਂ ਆਖਿਆ ਵੀ ਚੱਲ ਅਸੀਂ ਜਾਵਾਂਗੇ ਉਦੋਂ ਲੈ ਆਵਾਂਗੇ। ਪਲੀਜ਼ ਜਲਦੀ ਤੁਸੀਂ ਜੇ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ ਨਾ, ਜਲਦੀ ਔਡਰ ਕਰ ਦਿਆ ਕਰੋ ਜੀ। ਹਾਫ ਪੇਮੈਂਟ ਕਰਕੇ ਭਲਾ ਤੁਸੀਂ ਸਾਈਡ 'ਤੇ ਕਰਵਾ ਲਿਆ ਕਰੋ ਦੋ ਚਾਰ ਦਿਨਾਂ ਵਾਸਤੇ। ਹਾਫ ਪੇਮੈਂਟ ਕਰਕੇ ਸਾਈਡ 'ਤੇ ਕਰਵਾ ਲਿਆ ਕਰੋ, ਲੈ ਭਲਾ ਤੁਸੀਂ ਦੋ ਚਾਰ ਦਿਨ ਬਾਅਦ 'ਚ ਜਾਇਆ ਕਰੋ। ਹਾਂਜੀ, ਜੇ ਪਸੰਦ ਆ ਤਾਂ ਸਕਰੀਨਸ਼ਾਟ ਲੈ ਲਓ। ਹਾਂਜੀ, ਇਹ ਰਿਹਾ ਆਪਣਾ ਅਗਲਾ ਸੂਟ। ਇਹ ਵੀ ਬਲੂ ਕਲਰ 'ਤੇ ਹੈ, ਦੇਖੋ, ਯੈਲੋ, ਰੈੱਡ ਔਰ ਵਾਈਟ, ਇਹਦੇ ਵਿੱਚ ਬਿੰਦੀ ਜੀ ਆ ਗਈ। ਇਹ ਸੂਟ ਵੀ ਅਲਪਾਈਨ 'ਤੇ ਹੀ ਹੈ। ਬੁਰ ਦੀ ਫੁੱਲ ਗਰੰਟੀ ਹੋਊਗੀ ਜੀ। ਬਹੁਤ ਵਧੀਆ ਕੱਪੜਾ ਗਾ, ਤੁਸੀਂ ਪਾਓਗੇ ਨਾ ਤਾਂ ਐਂ ਵਧੀਆ ਕੁੱਟ-ਕੁੱਟ ਕੇ ਹੰਢਾਉਂਗੇ, ਕੁਛ ਖਰਾਬ ਨਹੀਂ ਹੁੰਦਾ ਇਹਦਾ, ਕੋਈ ਸਿੱਜਦਾ ਨਹੀਂ, ਕੋਈ ਬੁਰ ਨਹੀਂ ਆਉਂਦਾ, ਦੇਖੋ। ਹਾਂਜੀ, ਆਪਣੀ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ ਅਸੀਂ। ਘਰ ਬੈਠੇ ਤੁਸੀਂ ਜਿੱਥੇ ਵੀ ਮਰਜ਼ੀ ਬੈਠੇ ਹੋ, ਤੁਸੀਂ ਸਾਡੇ ਤੋਂ ਸੂਟ ਆਪਣਾ ਔਡਰ ਕਰਕੇ ਸੂਟ ਮੰਗਵਾ ਸਕਦੇ ਹੋ। ਹਾਂਜੀ, ਰੇਟ ਤੁਹਾਨੂੰ ਸਾਰੇ ਸੂਟਾਂ ਦੇ, ਜਿਹੜੇ ਆਪਣੇ ਸਿੰਗਲ ਸਿੰਗਲ ਸੂਟ ਆ, ਸਾਰਿਆਂ ਦਾ ਇੱਕੋ ਹੀ ਰੇਟ ਰੱਖਿਆ ਜੀ ਅਸੀਂ, ਤੁਹਾਨੂੰ ਦੱਸਦੇ ਹਾਂ। ਇੱਕ ਇੱਕ ਇਹ ਵਾਲਾ ਸੂਟ ਆਪਣਾ ਦੇਖੋ, ਕਿੰਨਾ ਸੋਹਣਾ ਪ੍ਰਿੰਟ ਹੈ। ਹਾਂਜੀ, ਇਹ ਵੀ ਅਲਪਾਈਨ 'ਤੇ ਹੈ, ਬੁਰ ਦੀ ਫੁੱਲ ਗਰੰਟੀ ਹੈ ਜੀ। ਕੱਪੜਾ ਬਹੁਤ ਵਧੀਆ, ਦੇਖੋ ਕਿੰਨਾ ਸੋਹਣਾ ਇਹਦਾ ਪ੍ਰਿੰਟ ਹੈਗਾ। ਇਹ ਗਰਲਿਸ਼ ਆਈਟਮ ਵੀ ਹੈਗੀ ਹੈ ਅਤੇ ਇਹ ਤੀਹ ਪੈਂਤੀ ਸਾਲ ਦੀ ਲੇਡੀ ਵੀ ਪਾ ਸਕਦੀ ਹੈ। ਦੇਖੋ ਕਿੰਨਾ ਸੋਹਣਾ ਸੂਟ ਹੈ, ਭਲਾ ਵੀਹ ਪੱਚੀ ਸਾਲ ਦੀ ਕੁੜੀ ਪਾਵੇ ਅਤੇ ਭਲਾ ਦੀ ਕੋਈ ਤੀਹ ਪੈਂਤੀ ਸਾਲ ਦੀ ਪਾਵੇ ਕੁੜੀ। ਦੇਖੋ ਕਿੱਡਾ ਸੋਹਣਾ ਸੂਟ ਹੈ, ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ। ਹਾਂਜੀ, ਇਹਦਾ ਰੇਟ ਹੈਗਾ ਚਾਰ ਸੌ ਰੁਪਏ। ਦੇਖੋ, ਜਿਹੜੇ ਆਪਾਂ ਪਹਿਲਾਂ ਤੁਹਾਨੂੰ ਸੂਟ ਦਿਖਾਏ ਆ ਨੀਚੇ ਸਾਰੇ, ਉਹਨਾਂ ਦਾ ਰੇਟ ਹੈਗਾ ਜੀ ਤਿੰਨ ਸੌ ਪੰਜਾਹ ਰੁਪਏ, ਇਹਦਾ ਰੇਟ ਹੈਗਾ ਜੀ ਚਾਰ ਸੌ ਰੁਪਏ। ਹਾਂਜੀ, ਇਹਦਾ ਰੇਟ ਹੈਗਾ ਚਾਰ ਸੌ ਰੁਪਏ। ਇਹਦੇ ਜਿਹੜੇ ਇਦੋਂ ਪਹਿਲਾਂ ਸੂਟ ਦਿਖਾਤੇ ਤੁਹਾਨੂੰ, ਉਹਨਾਂ ਦਾ ਹੈਗਾ ਤਿੰਨ ਸੌ ਪੰਜਾਹ ਰੁਪਏ। ਹਾਂਜੀ, ਜੇ ਤੁਹਾਨੂੰ ਪਸੰਦ ਹੈ, ਇਹ ਅਗਲੀ ਸਰਦੀ 'ਚ ਮੇਰੀ ਗਰੰਟੀ ਹੈ ਜੀ, ਇਹ ਸੂਟ ਤੁਹਾਨੂੰ ਸਾਢੇ ਪੰਜ ਸੌ ਤੋਂ ਘੱਟ ਨਹੀਂ ਮਿਲਣਗੇ। ਜਿਹੜੇ ਆ ਸਾਰੇ ਦਿਖਾਈ ਜਾਂਦੇ ਮੈਂ ਤੁਹਾਨੂੰ ਸੂਟ, ਸਾਢੇ ਪੰਜ ਸੌ ਤੋਂ ਘੱਟ ਨਹੀਂ ਮਿਲੂਗਾ ਅਗਲੀ ਸਰਦੀ 'ਚ ਇਹ ਵਾਲਾ ਸੂਟ ਤੁਹਾਨੂੰ। ਹਾਂਜੀ, ਇਹ ਵਾਲੇ ਸੂਟ ਸਾਰੇ ਹੈਗੇ ਤਿੰਨ ਸੌ ਪੰਜਾਹ ਰੁਪਏ। ਦੇਖੋ, ਤਿੰਨ ਸੌ ਪੰਜਾਹ ਰੁਪਏ, ਇਹ ਵੀ ਤਿੰਨ ਸੌ ਪੰਜਾਹ, ਸਾਰੇ ਸੂਟ ਤਿੰਨ ਸੌ ਪੰਜਾਹ ਰੁਪਏ। ਦੇਖੋ, ਜੇ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦਿਓ, ਤਾਂ ਤੁਹਾਡਾ ਸੂਟ ਪਹੁੰਚਦਾ ਅਸੀਂ ਕਰ ਦਾਂਗੇ ਜੀ। ਇੱਕ ਅਗਲਾ ਸੂਟ ਆਪਣਾ ਇਹ ਵਾਲਾ, ਇਹ ਵੀ ਸਿੰਗਲ ਪੀਸ ਹੀ ਹੈ ਜੀ ਆਪਣੇ ਕੋਲ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਕੱਪੜਾ ਵੀ ਪੂਰਾ ਮੁਲਾਇਮ ਹੈ ਇਹ। ਹਾਂਜੀ, ਇਹ ਮੋਟਾ ਸਟੱਫ ਹੀ ਹੈ ਇਹ ਵੀ। ਦੇਖੋ, ਜੇ ਤੁਹਾਨੂੰ ਸੂਟ ਪਸੰਦ ਆ ਸਕਰੀਨਸ਼ਾਟ ਲੈ ਲਓ। ਹਾਂਜੀ, ਬੁਰ ਦੀ ਫੁੱਲ ਗਰੰਟੀ ਹੈ ਕੱਪੜੇ ਤੇ ਇਸ ਤੇ ਵੀ। ਹਾਂ, ਅਸੀਂ ਤੁਹਾਨੂੰ ਕੋਈ ਵੀ ਸੂਟ ਦਿਖਾਉਣੇ ਆ, ਕਿਸੇ ਵੀ ਸੂਟ ਦਾ ਕੋਈ ਲਾਂਭਾ ਨਹੀਂ ਹੈਗਾ ਜੀ। ਅਸੀਂ ਮਾੜਾ ਕੱਪੜਾ ਅਸੀਂ ਆਪ ਹੀ ਨਹੀਂ ਚੱਕਦੇ ਗੇ, ਸਾਡੇ ਕੋਲੇ ਵਧੀਆ ਸੂਟ ਹੀ ਹੁੰਦੇ ਆ ਸਾਰੇ। ਅੱਜ ਤੱਕ ਸਾਨੂੰ ਕਿਸੇ ਵੀ ਸੂਟ ਦਾ ਕਦੇ ਲਾਂਭਾ ਨਹੀਂ ਆਇਆ ਗਾ। ਦੇਖੋ, ਜੇ ਤੁਹਾਨੂੰ ਸੂਟ ਪਸੰਦ ਆ ਸਕਰੀਨਸ਼ਾਟ ਲੈ ਲਓ। ਇਹਦਾ ਰੇਟ ਹੈਗਾ ਜੀ ਚਾਰ ਸੌ ਪੰਜਾਹ ਰੁਪਏ। ਹਾਂਜੀ, ਇਹਦਾ ਰੇਟ ਹੈਗਾ ਚਾਰ ਸੌ ਪੰਜਾਹ ਰੁਪਏ ਜੀ। ਅਗਲਾ ਸੂਟ ਆਪਣਾ ਆ ਵਾ, ਦੇਖੋ, ਇਹ ਪਸ਼ਮੀਨੇ ਤੇ ਹੈ ਜੀ। ਇਹ ਪਸ਼ਮੀਨਾ ਪਸ਼ਮੀਨੇ ਦਾ ਸੂਟ ਹੈ। ਦੇਖੋ, ਇਹ ਵਾਲਾ ਇਹਦਾ ਬਾਰਡਰ ਆ ਜਾਊਗਾ, ਘੇਰੇ ਤੇ ਬਾਰਡਰ ਆ ਜਾਊਗਾ, ਇਹ ਵਾਲੀ ਇਹਦੀ ਬਾਜੂ ਆ ਜਾਊਗੀ। ਇਹਦੀ ਬੈਕ ਸਾਈਡ ਵੀ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ। ਹਾਂਜੀ, ਇਹ ਵਾਲਾ ਇਹ ਵਾਲਾ ਤੁਸੀਂ ਬੈਕ ਸਾਈਡ ਵੀ ਬਣਾ ਸਕਦੇ ਆ ਤੇ ਤੁਸੀਂ ਫਰੰਟ ਵੀ ਬਣਾ ਸਕਦੇ ਹੋ। ਜੇ ਤੁਸੀਂ ਇਹ ਵਾਲਾ ਫਰੰਟ ਬਣਾਓਗੇ, ਇਹ ਫਰੰਟ ਤੇ ਬਹੁਤ ਸੋਹਣਾ ਬਣਨਾ ਇਹ ਵਾਲਾ। ਇਹ ਵਾਲੀ ਇਹਦੀ ਸਿੰਪਲ ਬੈਕ ਸਾਈਡ ਆ ਜਾਊਗੀ। ਦੇਖੋ, ਇਹ ਵਾਲਾ ਫਰੰਟ ਆ ਗਿਆ, ਇਹ ਵਾਲੀ ਬੈਕ ਸਾਈਡ ਆ ਗਈ, ਇਹ ਵਾਲੀ ਇਹਦੀ ਬਾਜੂ ਆ ਗਈ। ਹਾਂਜੀ, ਇਹਦੇ ਨਾਲ ਹੈਗਾ ਸ਼ਾਲ, ਬਹੁਤ ਸੋਹਣਾ ਸ਼ਾਲ ਹੈ। ਇਹ ਮੈਚਿੰਗ ਸੂਟ ਹੈ ਦੇਖੋ। ਹਾਂਜੀ, ਇਹ ਵਾਲੀ ਇਹਦੇ ਨਾਲ ਬਾਟਮ ਹੈ ਪਸ਼ਮੀਨੇ 'ਚ ਹੀ। ਇਹ ਸਿੰਪਲ ਪਸ਼ਮੀਨਾ ਹੈ ਜੀ। ਹਾਂਜੀ, ਇਹਦੇ ਨਾਲ ਇਹ ਵਾਲੀ ਬਾਟਮ ਹੈ ਇਹਦੀ, ਇਹ ਦੇਖੋ ਤੁਸੀਂ। ਤੇ ਆ ਰਿਹਾ ਇਹਦਾ ਸ਼ਾਲ, ਸ਼ਾਲ ਪੂਰਾ ਖੁੱਲਾ ਡੁੱਲਾ, ਦੇਖੋ ਪੂਰਾ ਢਾਈ ਸਵਾ ਦੋ ਮੀਟਰ ਦਾ ਸ਼ਾਲ ਆ। ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣਿਆ ਸ਼ਾਲ 'ਚ ਵੀ। ਹਾਂਜੀ, ਦੇਖੋ ਜਿੱਦਾਂ ਘੇਰੇ ਤੇ ਬਾਰਡਰ ਆ ਗਿਆ, ਉਸੇ ਤਰ੍ਹਾਂ ਹੀ ਇਹਦੇ ਸ਼ਾਲ ਦੇ ਪੱਲਿਆਂ ਤੇ ਬਾਰਡਰ ਆ ਗਿਆ, ਵਿਚਾਲੇ ਬੂਟੀ ਆ ਗਈ ਛੋਟੀ। ਹਾਂਜੀ, ਜੇ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਇਹਦਾ ਰੇਟ ਹੈਗਾ ਸੱਤ ਸੌ ਰੁਪਏ। ਹਾਂਜੀ, ਸੱਤ ਸੌ ਰੁਪਏ ਰੇਟ ਹੈ ਇਹਦਾ। ਹਾਂਜੀ, ਅਗਲਾ ਸੂਟ ਰਿਹਾ ਆਪਣਾ, ਇਹ ਵੀ ਪਸ਼ਮੀਨੇ ਤੇ ਹੈ। ਦੇਖੋ, ਇਹ ਵਾਲਾ ਇਹਦਾ ਘੇਰਾ ਆ ਗਿਆ ਜੀ, ਇਹ ਫਲਾਵਰ ਇਹਦੇ ਘੇਰੇ ਤੇ ਹੈ। ਦੇਖੋ, ਇਹ ਵਾਲਾ ਇਹਦੇ ਨੈਕ ਤੇ ਆ ਗਈ ਪੱਟੀ, ਇਸ ਤਰ੍ਹਾਂ ਪੱਟੀ ਬਣੀ ਹੋਈ ਹੈ, ਛੋਟਾ ਨਾਲ ਫਲਾਵਰ ਬਣਿਆ ਹੋਇਆ। ਤੇ ਆਹ ਵਾਲੀ ਇਹਦੀ ਆ ਗਈ ਬਾਜੂ ਤੇ। ਦੇਖੋ, ਇੱਕ ਫਲਾਵਰ ਬਣਿਆ ਹੋਇਆ, ਨਾਲ ਬਾਰਡਰ ਆ ਗਿਆ ਬਾਜੂ ਦੇ, ਉਸੇ ਤਰ੍ਹਾਂ ਜਿਸ ਤਰ੍ਹਾਂ ਘੇਰੇ ਤੇ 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 ਆ ਗਿਆ, ਨੈਕ ਤੇ ਆਇਆ ਵਾ। ਇਹ ਵੀ ਪਸ਼ਮੀਨੇ ਤੇ ਹੀ ਹੈ ਜੀ। ਦੇਖੋ, ਇਹਦੇ ਨਾਲ ਵੀ ਇਹ ਮੈਚਿੰਗ ਸੂਟ ਹੈ। ਦੇਖੋ, ਇਹਦੇ ਨਾਲ ਇਹ ਵਾਲੀ ਬਾਟਮ ਹੈ। ਹਾਂਜੀ, ਇਹ ਤਾਂਬਾ ਸ਼ੇਡ ਹੈਗਾ, ਤਾਂਬਾ ਜਿਹਾ ਸ਼ੇਡ ਹੈ ਜੀ ਇਹ ਵਾਲਾ। ਦੇਖੋ, ਹਾਂਜੀ, ਇਹ ਵਾਲਾ ਇਹਦੇ ਨਾਲ ਸ਼ਾਲ ਆ। ਦੇਖੋ, ਪ੍ਰਿੰਟ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ, ਪੂਰਾ ਡਬਲ ਸ਼ਾਲ ਹੈ ਜੀ, ਐ ਨਹੀਂ ਛੋਟੇ ਜਿਹੇ ਨਹੀਂ, ਸਟਾਲ ਜਿਹੇ ਨਹੀਂ ਗੇ, ਪੂਰੇ ਸ਼ਾਲ ਹੈ ਵੱਡੇ, ਦੁਪੱਟਾ ਦੁਪੱਟਾ ਟਾਈਪ ਹੀ ਹੈ। ਹਾਂਜੀ, ਇਹਦਾ ਰੇਟ ਹੈਗਾ ਪੰਜ ਸੌ ਪਝੱਤਰ ਰੁਪਏ ਪਲੱਸ ਸ਼ਿਪਿੰਗ। ਹਾਂਜੀ, ਇਹ ਆਪਣਾ ਅਗਲਾ ਸੂਟ, ਇਹ ਇਹਦੇ 'ਚ ਹੀ ਕਲਰ ਹੈ ਜੀ। ਇਹ ਤਾਂਬਾ ਸ਼ੇਡ ਆ ਗਿਆ, ਇਹ ਨੇਵੀ ਬਲੂ ਹੈ। ਦੇਖੋ, ਇਹ ਨੇਵੀ ਬਲੂ ਪੋਏ ਹੈ, ਇਹਦੀ ਵਿੱਚ ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ, ਉਸੇ ਤਰ੍ਹਾਂ ਹੀ ਫਲਾਰ ਆ ਗਿਆ, ਉਸ ਤਰ੍ਹਾਂ ਹੀ ਆਹ ਨੈਕ ਆ ਗਿਆ। ਸੇਮ ਸੂਟ ਹੀ ਹੈ ਜੀ ਉਹ ਵਾਲਾ। ਉਹ ਤਾਂਬਾ ਸ਼ੇਡ ਆ ਗਿਆ ਸੀ, ਇਹ ਨੇਵੀ ਬਲੂ ਆ ਗਿਆ। ਦੇਖੋ, ਆਹ ਵਾਲੀ ਇਹਦੀ ਬਾਟਮ ਹੈਗੀ ਹੈ ਨਾਲ, ਤੇ ਉਦਾਂ ਦਾ ਹੀ ਇਹਦਾ ਸ਼ਾਲ ਆ ਗਿਆ। ਹਾਂਜੀ, ਇਹ ਵੀ ਪੰਜ ਸੌ ਪਝੱਤਰ ਰੁਪਏ ਪਲੱਸ ਸ਼ਿਪਿੰਗ। ਹਾਂਜੀ, ਪੰਜ ਸੌ ਪਝੱਤਰ ਰੁਪਏ, ਸ਼ਿਪਿੰਗ ਅਲੱਗ ਤੋਂ ਹੋਊਗੀ। ਜੇ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਆਰਡਰ ਜਲਦੀ ਕਰਿਆ ਕਰੋ ਜੀ, ਮੁੜ ਕੇ ਸੇਲ ਹੋ ਜਾਂਦੇ ਆ, ਤੁਸੀਂ ਬਾਅਦ 'ਚ ਫਿਰ ਸੂਟ ਭਾਲਦੇ ਹੋ, ਸੂਟ ਬਾਅਦ 'ਚ ਮਿਲਦਾ ਨਹੀਂ ਗਾ। ਹਾਂਜੀ, ਇਹ ਆਪਣਾ ਅਗਲਾ ਸੂਟ ਬਹੁਤ ਸੋਹਣਾ ਸੂਟ ਹੈ ਜੀ। ਦੇਖੋ, ਇਸ ਇਹਦੇ ਵਿੱਚ ਨਾ ਵਰਕ ਹੋਇਆ ਵਾ, ਜਿਹੜਾ ਤੁਹਾਨੂੰ ਆ ਚੈੱਕ ਚੈੱਕ ਜਿਹਾ ਦਿਖਦਾ ਪਿਆ ਨਾ, ਇਹ ਵਰਕ ਹੋਇਆ ਜੀ। ਜਿਵੇਂ ਚਿਕਨ ਵਰਕ ਨਹੀਂ ਆਉਂਦਾ ਸੀ ਪਹਿਲਾਂ, ਉਸ ਤਰ੍ਹਾਂ ਵਰਕ ਹੋਇਆ ਵਾ। ਦੇਖੋ, ਸਾਰੇ ਸੂਟ 'ਚ ਹੈ। ਦੇਖੋ, ਬੈਕ ਸਾਈਡ ਫਰੰਟ ਦੋਨੋਂ ਆ ਦੇਖੋ। ਹਾਂਜੀ, ਇਹ ਵਾਲੇ ਦਾ ਘੇਰਾ ਆ ਗਿਆ ਇਸ ਤਰ੍ਹਾਂ ਆ, ਉਸ ਤਰ੍ਹਾਂ ਬਾਜੂ ਆ ਗਈ। ਦੇਖੋ, ਆਹ ਨੈਕ ਬਣਿਆ ਵਾ ਆ ਗਿਆ, ਆ ਪੱਟੀ ਨੈਕ ਤੇ ਆ ਗਈ ਹਨਾ। ਚਿਕਨ ਚਿਕਨ ਤੇ ਸੂਟ ਹੈ ਜੀ, ਚਿਕਨ ਵਰਕ ਦਾ ਸੂਟ ਹੈ। ਦੇਖੋ, ਬਹੁਤ ਸੋਹਣਾ ਸੂਟ ਹੈ। ਇਹਦੇ ਵਿੱਚ ਕਲਰ ਆਪਣੇ ਕੋਲੇ ਤਿੰਨ ਹੈਗੇ ਆ। ਹਾਂਜੀ, ਇਹ ਵੀ ਪਸ਼ਮੀਨੇ ਤੇ ਹੈ। ਦੇਖੋ, ਇਸ ਤਰ੍ਹਾਂ ਇਹਦੀ ਬਾਟਮ ਆ ਗਈ, ਸਿੰਪਲ ਪਸ਼ਮੀਨਾ ਹੈ ਜੀ ਇਹ ਵਾਲਾ। ਇਹ ਤਾਂਬਾ ਸ਼ੇਡ ਆ ਗਿਆ, ਇਹਦੇ ਨਾਲ ਵੀ ਇਸ ਤਰ੍ਹਾਂ ਦਾ ਸ਼ਾਲ ਹੈ ਦੇਖੋ। ਹਾਂਜੀ, ਦੇਖੋ, ਜਿਹੜੀਆਂ ਭੈਣਾਂ ਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਕਰ ਦਿਓ। ਜੇ ਤੁਸੀਂ ਸੂਟ ਸਾਈਡ ਤੇ ਕਰਵਾਉਣਾ, ਹਾਫ ਪੇਮੈਂਟ ਕਰਕੇ ਸੂਟ ਸਾਈਡ ਤੇ ਕਰਵਾ ਦਿਆ ਕਰੋ ਜੀ। ਹਾਂਜੀ, ਇਹਦਾ ਰੇਟ ਹੈਗਾ ਛੇ ਸੌ ਨੜਿਨਵੇਂ ਰੁਪਏ ਪਲੱਸ ਸ਼ਿਪਿੰਗ। ਦੇਖੋ, ਸੂਟ ਪਸੰਦ ਆ ਤਾਂ ਤੁਹਾਨੂੰ ਸਕਰੀਨਸ਼ਾਟ ਲੈ ਲਓ। ਜਿੰਨਾ ਭੈਣਾਂ ਦੇ ਆਰਡਰ ਚੱਲ ਰਹੇ ਆ, ਤੁਸੀਂ ਵੀ ਰਖਵਾ ਸਕਦੇ ਹੋ ਇਹ ਵਾਲੇ ਸੂਟ। ਦੇਖੋ, ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣੇ ਲਈ ਰਖਵਾ ਸਕਦੇ ਹੋ। ਹਾਂਜੀ, ਇੱਕ ਕਲਰ ਇਹਦੇ ਵਿੱਚ ਇਹ ਹੈਗਾ। ਦੇਖੋ, ਇਹ ਨੇਵੀ ਬਲੂ ਤੇ ਹੈ। ਇਹ ਇਹਦੇ ਨਾਲ ਦੀ ਇਹ 'ਚ ਤਿੰਨ ਕਲਰ ਆਪਣੇ ਕੋਲੇ। ਇਹ ਤਾਂਬਾ ਆ ਗਿਆ, ਨੇਵੀ ਬਲੂ ਆ ਗਿਆ। ਇਹ ਪੂਰੀ ਪ੍ਰੀਮੀਅਮ ਕੁਆਲਿਟੀ ਹੈ। ਤੁਸੀਂ ਦੇਖੋ, ਪਾਇਆ ਵਾ ਸੂਟ ਬਹੁਤ ਸੋਹਣਾ ਲੱਗਣਾ। ਦੇਖੋ ਜੀ, ਇਸ ਤਰ੍ਹਾਂ ਵਰਕ ਹੈ ਇਹਦੇ। ਆ ਆ ਇਹਦਾ ਘੇਰਾ ਆ ਗਿਆ।
ਆ ਦੇਖੋ, ਆਹ ਇਹਦਾ ਘੇਰ ਦਾ ਬਾਰਡਰ ਆ ਗਿਆ। ਉਹ ਥੋੜਾ ਕਲਰ ਨਾ ਲਾਈਟ ਜਿਹਾ ਸੀ, ਉਹ 'ਚ ਪਤਾ ਨਹੀਂ ਲੱਗਦਾ ਸੀਗਾ। ਆ ਦੇਖੋ, ਇਸ ਤਰ੍ਹਾਂ ਇਹਦਾ ਘੇਰ ਆ ਗਿਆ। ਹਾਂਜੀ, ਇਹ ਵਾਲਾ ਕਲਰ ਹੈਗਾ ਬਰਾਊਨ, ਬਰਾਊਨ ਕਲਰ ਹੈ ਇਹ ਵਾਲਾ। ਇਹ ਨੇਵੀ ਬਲੂ ਆ ਗਿਆ, ਇਹ ਤਾਂਬਾ ਆ ਗਿਆ, ਇਹ ਬਰਾਊਨ ਸ਼ੇਡ ਆ ਗਿਆ। ਜੇ ਤੁਹਾਨੂੰ ਇਹਨਾਂ 'ਚੋਂ ਸੂਟ ਪਸੰਦ ਹੈ ਤਾਂ ਤੁਸੀਂ ਛੇ ਸੌ ਨੜਿਨਵੇਂ ਦਾ ਪ੍ਰਾਈਜ਼ ਹੈ ਜੀ, ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਇੱਕ ਇਹ ਰਿਹਾ ਸੂਟ ਆਪਣਾ, ਇਹ ਵੈਲਵਟ ਦਾ ਸੂਟ ਹੈ ਜੀ, ਵੈਲਵਟ ਦੀ ਇਹਦੇ ਨਾਲ ਬਾਟਮ ਹੈ। ਹਾਂਜੀ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਇਹ ਹੈਗਾ ਸਕਿਨ ਕਲਰ ਇਹਦੀ ਭੋਏ ਹੈ ਤੇ ਬਰਾਊਨ ਕਲਰ ਦੀ ਇਹਦੀ ਬਾਟਮ ਹੈ। ਦੇਖੋ, ਕਾਫੀ ਸ਼ੇਡ, ਕਾਫੀ ਸ਼ੇਡ ਪੈ ਜਾਂਦਾ ਬਾਟਮ ਦਾ, ਕਾਫੀ ਸ਼ੇਡ ਸਕਿਨ, ਤੇ ਇਹ ਵਿੱਚ ਇਹਦੇ ਪ੍ਰਿੰਟ ਆ ਗਿਆ, ਔਰੇਂਜ ਕਲਰ ਦਾ ਪ੍ਰਿੰਟ ਆ ਗਿਆ। ਹਾਂਜੀ, ਇਹ ਵਾਲਾ ਇਹਦੇ ਨਾਲ ਦੁਪੱਟਾ। ਇਹ ਵੀ ਆਪਣੇ ਕੋਲ ਸਿੰਗਲ ਪੀਸ ਹੀ ਰਹਿ ਗਿਆ ਜੀ। ਇਹ ਛੇ ਸੱਤ ਸੂਟ ਸੀਗੇ, ਇਹ ਸਿੰਗਲ ਪੀਸ ਹੀ ਰਹਿ ਗਿਆ ਦੇਖੋ। ਹਾਂਜੀ, ਇਹਦਾ ਰੇਟ ਹੈਗਾ ਚਾਰ ਸੌ ਪੰਜਾਹ ਰੁਪਏ। ਤੁਸੀਂ ਦੁਪੱਟਾ ਡੋਰੀਏ ਦਾ ਡਾਈ ਕਰਵਾਓਗੇ ਨਾ ਤਾਂ ਦੁਪੱਟਾ ਤੁਹਾਨੂੰ ਸੌ ਰੁਪਏ ਡੇਢ ਸੌ ਤੋਂ ਘੱਟ ਨਹੀਂ ਆਉਂਦਾ ਜੀ। ਸੌ ਰੁਪਏ ਡਾਈ ਵਾਲਾ ਲੈ ਲੈਂਦਾ, ਢਾਈ ਤਿੰਨ ਸੌ ਦਾ ਤਾਂ ਇਹਦਾ ਦੁਪੱਟਾ ਹੀ ਪੈ ਜਾਂਦਾ। ਪੂਰਾ ਡਬਲ ਦੁਪੱਟਾ ਦੇਖੋ। ਹਾਂਜੀ, ਪੂਰਾ ਡਬਲ ਦੁਪੱਟਾ ਸਵਾ ਦੋ ਮੀਟਰ ਦਾ। ਹਾਂਜੀ, ਇਹ ਹੈਗਾ ਚਾਰ ਸੌ ਪੰਜਾਹ ਰੁਪਏ। ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦਿਓ ਤੇ ਆਪਣਾ ਸੂਟ ਬੁੱਕ ਕਰਵਾ ਲਓ। ਇਹ ਸਿੰਗਲ ਪੀਸ ਹੀ ਹੈ ਜੀ, ਆਪਣੇ ਕੋਲ ਸਿੰਗਲ ਹੀ ਰਹਿ ਗਿਆ ਇਹ ਵਾਲਾ। ਹਾਂਜੀ, ਇਹ ਆਪਣਾ ਅਗਲਾ ਸੂਟ ਦੇਖੋ, ਆਲ ਓਵਰ ਸੂਟ ਹੈ ਜੀ। ਇਹ ਪਿਓਰ ਪਸ਼ਮੀਨੇ ਤੇ ਸੂਟ ਹੈ, ਦੇਖੋ ਆਲ ਓਵਰ ਸੂਟ ਹੈ। ਇਹਦਾ ਕਲਰ ਹੈਗਾ ਅੰਗੂਰੀ ਜਿਹਾ ਕਲਰ ਹੈ ਜੀ, ਅੰਗੂਰੀ ਕਲਰ ਦੀ ਧਾਂਤ ਪੈਂਦੀ ਹੈ ਇਹਦੇ ਭੋਏ ਆ ਮਤਲਬ ਇਹਦੀ ਅੰਗੂਰੀ ਜਿਹਾ ਸ਼ੇਡ। ਦੇਖੋ ਇਸ ਤਰ੍ਹਾਂ ਸਕਿਨ ਕਲਰ, ਗਾਜਰੀ ਕਲਰ ਤੇ ਆਹ ਇਹਦੇ ਵਿੱਚ ਗ੍ਰੀਨ, ਡਾਰਕ ਗ੍ਰੀਨ ਜਾਂ ਬਲੈਕ ਗ੍ਰੀਨ ਗ੍ਰੀਨ ਜਾਂ ਫਲਾਵਰ ਆ ਗਿਆ। ਹਾਂਜੀ, ਤੁਸੀਂ ਨੇੜੇ ਤੋਂ ਰੰਗ ਦੇਖ ਸਕਦੇ ਹੋ। ਹਾਂ, ਕਲਰ ਤੁਹਾਨੂੰ ਸੇਮ ਹੀ ਮਿਲੂਗਾ ਜਿਹੜਾ ਵੀਡੀਓ 'ਚ ਦਿਖੀ ਜਾਂਦਾ, ਤੁਹਾਨੂੰ ਸੇਮ ਕਲਰ ਹੈ ਜੀ ਦੇਖੋ। ਹਾਂਜੀ, ਇਹਦੇ ਨਾਲ ਦੁਪੱਟਾ ਹੈਗਾ ਮਸਲੀਨ ਦਾ, ਇਸ ਤਰ੍ਹਾਂ ਦੇਖੋ ਦੁਪੱਟਾ ਇਹਦਾ, ਪੂਰਾ ਡਬਲ ਦੁਪੱਟਾ ਜੀ ਦੇਖੋ। ਹਾਂਜੀ, ਇਹਦਾ ਰੇਟ ਹੈਗਾ ਬਾਰਾਂ ਸੌ ਵਿਦ ਸ਼ਿਪਿੰਗ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ। ਹਾਂਜੀ, ਇੱਕ ਕਲਰ ਇਹਦੇ ਵਿੱਚ ਇਹ ਵਾਲਾ ਦੇਖੋ, ਕਲਰ ਇਹ ਵੀ ਬਹੁਤ ਸੋਹਣਾ ਹੈਗਾ। ਇਹ ਲਾਈਟ ਲਮੈਂਡਰ ਜਿਹਾ ਸ਼ੇਡ ਹੈਗਾ। ਹਾਂਜੀ, ਬੁਰ ਦੀ ਫੁੱਲ ਗਾਰੰਟੀ ਹੈ ਇਹਦੀ। ਤੁਹਾਨੂੰ ਜਿੰਨੇ ਵੀ ਸੂਟ ਦਿਖਾ ਤੇ ਕੋਈ ਵੀ ਖਰਾਬ ਹੋਣ ਵਾਲਾ ਨਹੀਂ ਸੂਟ ਹੈਗਾ, ਤੁਸੀਂ ਪਾ ਕੇ ਆਪ ਹੀ ਯਾਦ ਰੱਖੋਗੇ ਜੀ ਹਾਂ ਵੀ ਵਾਕਈ ਕੱਪੜਾ ਸੀਗਾ। ਦੇਖੋ ਇਹ ਵਾਲਾ ਦਾ ਦੁਪੱਟਾ ਦੇਖੋ, ਕਿੰਨਾ ਸੋਹਣਾ ਪ੍ਰਿੰਟ ਆ ਕੱਪੜੇ ਦਾ। ਦੁਪੱਟੇ ਦਾ ਵੀ ਪ੍ਰਿੰਟ ਬਹੁਤ ਸੋਹਣਾ ਹੈ, ਸੂਟ ਦਾ ਪ੍ਰਿੰਟ ਵੀ ਬਹੁਤ ਸੋਹਣਾ। ਦੇਖੋ, ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਲਓ।
ਹਾਂਜੀ, ਇਹਦਾ ਵੀ ਸੇਮ ਰੇਟ ਹੀ ਹੈ ਜੀ, ਬਾਰਾਂ ਸੌ ਰੁਪਏ ਵਿਦ ਸ਼ਿਪਿੰਗ। ਹਾਂਜੀ, ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਹਾਂਜੀ, ਇੱਕ ਇਹ ਵਾਲੇ ਆਪਣੇ ਕੋਲੇ ਪਲੇਨ ਸੂਟ ਆਏ ਸੀ, ਦੇਖੋ ਇਹ ਖਾਦੀ ਸਿਲਕ ਤੇ ਹੈ ਜੀ। ਦੇਖੋ ਤੁਸੀਂ, ਇਹ ਤੇ ਤੁਸੀਂ ਤੁਸੀਂ ਲੈਸ ਵਗੈਰਾ ਲਾ ਕੇ ਬਣਾਉਣਾ, ਲੈਸ ਲਾ ਕੇ ਬਣਾ ਲਓ, ਵਰਕ ਕਰਵਾਉਣਾ ਵਰਕ ਕਰਾ ਲਓ। ਜੇ ਤੁਸੀਂ ਇਹ ਕੱਪੜਾ ਪੂਰਾ ਵਧੀਆ ਚ ਹੈ ਜੀ। ਤੁਸੀਂ ਇਹ ਨਹੀਂ ਵੀ ਜੇ ਹੈਂਡ ਵਰਕ ਵੀ ਕਰਵਾਉਂਗੇ ਨਾ ਤਾਂ ਹੈਂਡ ਵਰਕ ਵੀ ਤੁਸੀਂ ਕਰਵਾ ਸਕਦੇ ਹੋ, ਭਲਾ ਦਸ ਹਜ਼ਾਰ ਵਾਲਾ ਹੈਂਡ ਵਰਕ ਕਰਵਾ ਲਓ, ਭਾਵੇਂ ਪੰਜ ਵਾਲਾ ਕਰਾ ਲਓ, ਭਾਵੇਂ ਜਿੰਨੇ ਮਰਜ਼ੀ ਕਰਾ ਲਓ, ਕੱਪੜਾ ਖਰਾਬ ਨਹੀਂ ਹੋਊਗਾ। ਬਹੁਤ ਵਧੀਆ ਕੱਪੜਾ। ਇਹਦੇ ਵਿੱਚ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਜੀ, ਛੇ ਸੱਤ ਕਲਰ ਹੈਗੇ, ਤੁਹਾਨੂੰ ਦਿਖਾ ਦਿੰਦੇ ਹਾਂ। ਹਾਂਜੀ, ਜਿਵੇਂ ਮਰਜ਼ੀ ਇਸ ਸੂਟ ਨੂੰ ਇਹਨੂੰ ਤਿਆਰ ਕਰਵਾ ਲਓ ਤੁਸੀਂ, ਬਿਲਕੁਲ ਖਰਾਬ ਹੋਣ ਵਾਲਾ ਕੱਪੜਾ ਨਹੀਂ ਗਾ ਇਹ, ਬਹੁਤ ਵਧੀਆ ਕੱਪੜਾ ਹੈਗਾ। ਹਾਂਜੀ, ਖਾਦੀ ਸਿਲਕ 'ਤੇ ਹੈ ਇਹ। ਹਾਂਜੀ, ਇੱਕ ਦੂ ਦੂਜਾ ਕਲਰ ਆ ਗਿਆ ਜੀ, ਇਹ ਵਾਲਾ ਗਾਜਰੀ ਸ਼ੇਡ ਆ ਗਿਆ, ਇਹ ਵਾਲਾ ਲੈਮਨ ਸ਼ੇਡ ਆ ਗਿਆ, ਦੇਖੋ ਆਹ ਵਾਲਾ ਗ੍ਰੇ ਕਲਰ ਆ ਗਿਆ, ਸੇਮ ਹੀ ਕੱਪੜਾ। ਇਹਦੇ ਵਿੱਚ ਇਸ ਤਰ੍ਹਾਂ ਡੋਟ ਬਣਿਆ ਹੋਇਆ, ਦੇਖੋ ਬਰੀਕ ਬਰੀਕ ਵਿੱਚ ਸੈਲਫ ਬਣਿਆ ਹੋਇਆ ਜੀ ਇਹਦੇ, ਖਾਦੀ ਸਿਲਕ 'ਤੇ ਹੈ ਇਹ। ਹਾਂਜੀ, ਪਸ਼ਮੀਨੇ ਦੇ ਸੂਟ ਤੁਸੀਂ ਬਹੁਤ ਹੰਢਾ ਲਏ, ਹੁਣ ਆਹ ਚੀਜ਼ ਦੇਖੋ, ਜਿਵੇਂ ਮਰਜ਼ੀ ਤਿਆਰ ਕਰਵਾਓ ਇਹਨੂੰ। ਹਾਂਜੀ, ਇਹ ਦੇਖੋ ਆਹ ਕਲਰ ਵੀ ਸੇਮ ਹੀ ਆ ਰਿਹਾ ਹੈਗਾ, ਦੇਖੋ ਕੈਮਰੇ 'ਚ। ਇੱਕ ਆਹ ਵਾਲਾ ਕਲਰ ਆ ਗਿਆ, ਇਹ ਬੋਟਲ ਗ੍ਰੀਨ ਤੋਂ ਥੋੜ੍ਹਾ ਜਿਹਾ ਹਟ ਕੇ ਜਿਹਾ ਕਲਰ, ਇਹ ਕਲਰ ਵੀ ਬਹੁਤ ਸੋਹਣਾ ਹੈਗਾ। ਹਾਂਜੀ, ਪੰਜ ਛੇ ਕਲਰ ਦਿਖਾਤੇ ਆ ਤੁਹਾਨੂੰ ਇਹਦੇ 'ਚ ਮੈਂ। ਜੇ ਕੋਈ ਵੀ ਕਲਰ ਤੁਹਾਨੂੰ ਇਹਨਾਂ 'ਚੋਂ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਪਣਾ ਸੂਟ ਆਰਡਰ ਕਰ ਸਕਦੇ ਹੋ। ਹਾਂਜੀ, ਇਹਦਾ ਰੇਟ ਹੈਗਾ ਸੱਤ ਸੌ ਰੁਪਏ, ਸ਼ਿਪਿੰਗ ਫ੍ਰੀ। ਹਾਂਜੀ, ਫ੍ਰੀ ਸ਼ਿਪਿੰਗ ਹੈ। ਦੇਖੋ, ਜੇ ਤੁਹਾਨੂੰ ਕੋਈ ਕਲਰ ਇਹਨਾਂ 'ਚੋਂ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਇਹ ਸੂਟ ਨੂੰ ਤੁਸੀਂ ਹੈਂਡ ਵਰਕ ਕਰਵਾਓ, ਥਰੈਡ ਵਰਕ ਕਰਵਾਓ, ਕੁਛ ਮਰਜ਼ੀ ਕਰਵਾਓ, ਬਹੁਤ ਵਧੀਆ ਸੂਟ ਬਣ ਕੇ ਰੈਡੀ ਹੋਊਗਾ ਜੀ। ਇਹ ਪਾਰਟੀ ਵੀਅਰ ਸੂਟ ਬਣਨਗੇ, ਜਿਵੇਂ ਇਹ 'ਚ ਥੋੜ੍ਹੀ ਸ਼ਾਈਨਿੰਗ ਹੈ, ਜਿਵੇਂ ਪਸ਼ਮੀਨਾ ਸਿੰਪਲ ਪਸ਼ਮੀਨਾ ਆਉਂਦਾ, ਉਹ 'ਚ ਸ਼ਾਈਨਿੰਗ ਸ਼ਾਈਨਿੰਗ ਨਹੀਂ ਹੁੰਦੀ। ਇੱਕ ਸਿਲਕ ਪਸ਼ਮੀਨਾ ਆ ਗਿਆ ਹੈ ਨਾ, ਇੱਕ ਟੂ ਟੋਨ ਆ ਗਿਆ, ਉਸੇ ਤਰ੍ਹਾਂ ਹੀ ਇੱਕ ਇਹ ਆ ਗਿਆ ਖਾਦੀ ਸਿਲਕ 'ਤੇ, ਇਹ 'ਤੇ ਸ਼ਾਈਨਿੰਗ ਬਹੁਤ ਹੈ। ਹੈਂਡ ਵਰਕ ਕਰਾਉਂਗੇ ਤਾਂ ਵੀ ਪਾਰਟੀ ਵੀਅਰ ਸੂਟ ਬਣ ਕੇ ਤਿਆਰ ਹੋਊਗਾ। ਹਾਂਜੀ, ਸਾਨੂੰ ਪੂਰੀ ਉਮੀਦ ਹੈ ਕਿ ਅੱਜ ਜੋ ਵੀ ਤੁਹਾਨੂੰ ਸੂਟ ਦਿਖਾਏ ਆ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ, ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਅਤੇ ਚਲਦੀ ਚਲਦੀ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਡੇ ਤੋਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ hand work, zari work, thread work, hand painting ਦਾ ਸਾਰਾ ਅਵੇਲੇਬਲ ਹੈਗਾ। ਤੁਸੀਂ ਕਿਸੇ ਵੀ ਕੱਪੜੇ 'ਤੇ, ਕਿਸੇ ਵੀ ਫੈਬਰਿਕ 'ਤੇ, ਕਿਸੇ ਵੀ ਤਰ੍ਹਾਂ ਦਾ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਅਤੇ ਅਗਲੀ ਵੀਡੀਓ ਬਹੁਤ ਹੀ ਜਲਦ ਤੁਹਾਨੂੰ ਵਰਕ ਹੋਏ ਸੂਟਾਂ ਦੀ ਲੈ ਕੇ ਆਵਾਂਗੇ, ਆਪਣੇ ਸੂਟ ਰੈਡੀ ਹੋ ਰਹੇ ਆ। ਅੱਜ ਦੇ ਲਈ ਬਸ ਇੰਨਾ ਹੀ, ਧੰਨਵਾਦ।